ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ Mehak ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਸਾਡੇ ਚੈਨਲ Sadi Mehak ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਆ। ਤੇ ਅੱਜ ਆਪਾਂ ਫਿਰ ਬੱਚਿਆਂ ਦੇ ਨਾਲ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਆਪਾਂ ਬੱਚਿਆਂ ਨਾਲ ਗੱਲਬਾਤ ਕਰਦੇ ਆਂਗੇ ਤੇ Kirtan ਬੜਾ ਸੋਹਣਾ ਕਰਦੇ ਹੈਗੇ ਤੇ ਆਪਾਂ ਅੱਜ ਇਹਨਾਂ ਤੋਂ Kirtan ਬਾਰੇ, ਤਬਲੇ ਬਾਰੇ ਤੇ ਹਾਰਮੋਨੀਅਮ ਬਾਰੇ ਜਾਣਕਾਰੀ ਲੈਣੇ ਆਂਗੇ। ਤੁਹਾਡਾ ਨਾਮ ਕੀ ਆ?
ਮੇਰਾ ਨਾਮ ਤੇਗ ਫਤਿਹ ਸਿੰਘ ਖਾਲਸਾ।
ਤੇ ਇਹ ਕੀ ਆ ਤੁਹਾਡੇ ਅੱਗੇ?
ਇਹ ਹੈਗਾ ਜੀ ਤਬਲਾ। ਇਹ ਇੱਕ ਇੰਸਟਰੂਮੈਂਟ ਜਿਹੜਾ ਜਦੋਂ ਆਪਾਂ ਮਤਲਬ Kirtan ਕਰਦੇ ਹਾਂ, ਕੋਈ ਵੀ ਮਿਊਜ਼ਿਕ ਪਲੇ ਕਰਦੇ ਹਾਂ, ਜ਼ਰੂਰੀ ਕਿ Kirtan ਜਿੱਦਾਂ ਗਾਣੇ ਵੀ ਆ, ਉਹ ਵੀ ਕਈ ਇੱਥੇ ਹੈਗੇ ਆ। ਜਿੱਦਾਂ ਪਿਛਲੇ ਬਹੁਤ ਸੁਰੀਲੇ ਸਿੰਗਰ ਸੀ ਨਾ ਜਿਹੜੇ, ਉਹ ਇੱਥੇ ਗਾਉਂਦੇ ਹੁੰਦੇ ਸੀ।
ਓਕੇ, ਇਹਨਾਂ ਦੋਨਾਂ ਦਾ ਵੱਖਰਾ ਨਾਮ ਆ ਜਾਂ ਦੋਨਾਂ ਸੇਮ ਹੀ?
ਨਹੀਂ, ਤਬਲਾ ਹਾਰਮੋਨੀਅਮ।
ਨਹੀਂ, ਮਤਲਬ ਇਹਦਾ ਤੇ ਇਹਦਾ।
ਹਾਂਜੀ, ਇਹਦਾ ਨਾਂ ਜੀ ਡੁੱਗੀ, ਇਹਦਾ ਨਾਂ ਚੱਟੂ।
ਓਕੇ, ਤੇ ਤੂੰ ਕਿੰਨਾ ਟਾਈਮ ਹੋ ਗਿਆ ਤੈਨੂੰ Kirtan ਕਰਨਾ ਸਿੱਖੇ ਨੂੰ ਤਬਲੇ ਤੇ?
ਮੈਨੂੰ ਜੀ ਮੇਰੇ ਸਤਿਕਾਰਯੋਗ ਉਸਤਾਦ ਜੀ, ਉਸਤਾਦ ਗਿਆਨੀ ਭਾਈ ਵਿਸ਼ਾਲਦੀਪ ਸਿੰਘ ਜੀ, ਤੇ ਮੈਨੂੰ ਉਹਨਾਂ ਨੂੰ ਸਿੱਖਿਆ ਨੂੰ ਹੋ ਗਿਆ ਵਾ, ਸਿੱਖਦਿਆਂ ਨੂੰ ਹੋ ਗਿਆ ਵਾ, ਮੇਰੇ ਖਿਆਲ ਨਾਲ ਮੈਨੂੰ 4 ਕੁ ਮਹੀਨੇ ਹੋ ਗਏ ਆ।
4 ਕੁ ਮਹੀਨੇ ਹੋ ਗਿਆ।
ਹਾਂਜੀ।
ਤੇ ਕਿੰਨੀ ਕੁ ਸਮਝ ਆਈ ਆ ਹੁਣ ਤੱਕ ਇਹਦੇ ਬਾਰੇ?
ਮਹਾਰਾਜ ਨੇ ਜਿੰਨੀ ਦੇਣੀ ਸੀ ਦੇ ਦਿੱਤੀ।
ਤੇ ਇਹਦੇ ਬਾਰੇ ਤੈਨੂੰ ਜਾਣਕਾਰੀ ਹੈ ਕਿ ਆ ਤਿੰਨੇ ਕੀ ਚੀਜ਼ਾਂ ਨੇ?
ਹਾਂਜੀ।
ਦੱਸੋ।
ਆਹ ਹੈਗੀ ਹੈ ਜੀ ਸ਼ਾਹੀ, ਆਹ ਹੈਗੀ ਮੈਦਾਨ ਤੇ ਆਹ ਹੈਗਾ ਕਿਨਾਰ। ਇਹਨਾਂ ਤਿੰਨਾਂ ਦੀਆਂ ਆਵਾਜ਼ਾਂ ਬਹੁਤ ਅਲੱਗ ਆ, ਜਿੱਦਾਂ ਕਿ ਆਹ
ਕਿਹੜੀ ਜ਼ਿਆਦਾ ਯੂਜ਼ ਹੁੰਦੀ ਆ, ਕਿਹੜੇ ਵਾਲੀ?
ਜ਼ਿਆਦਾ ਯੂਜ਼ ਹੁੰਦੀ ਜਿਹੜੀ? ਯੂਜ਼ ਤੇ ਵੈਸੇ ਸਾਰੀਆਂ ਹੀ ਹੁੰਦੀਆਂ ਵਾ, ਬਟ ਆਹ ਜਿਹੜੀ ਆਹ ਚੀਜ਼ ਹੈ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ, ਜ਼ਿਆਦਾ ਤੋਂ ਜ਼ਿਆਦਾ ਯੂਜ਼ ਇਹੀ ਹੁੰਦੀ ਹੈ। ਯੂਜ਼ ਤੇ ਵੈਸੇ ਸਾਰੀਆਂ ਹੁੰਦੀਆਂ ਵਾ, ਪਰ ਜ਼ਿਆਦਾ ਯੂਜ਼ ਆਹੀ ਹੁੰਦੀ ਹੈ।
ਤੇ ਹੁਣ ਤੱਕ ਕਿੰਨੀਆਂ ਤਾਲਾਂ ਸਿੱਖ ਚੁੱਕੇ ਹੋ?
ਮੈਂ ਜੀ ਪਹਿਲਾਂ ਤੇ ਕਹਿਰਵਾਂ ਚਲੰਤ, ਫਿਰ ਇੱਕ ਹੋਰ ਕਹਿਰਵਾਂ ਤੇ ਫਿਰ ਤਿੰਨ ਤਾਲ, ਹੁਣ ਕਹਿਰਵਾਂ ਲੱਗੀ।
ਠੀਕ ਆ, ਵਜਾ ਕੇ ਦਿਖਾ ਸਕਦੇ?
ਹਾਂਜੀ।
ਚਲੋ, ਨਾਮ ਦੱਸ ਦੱਸ ਕੇ।
ਹੁਣ ਮੈਂ ਵਜਾਉਣ ਲੱਗਾ ਜੀ ਮੇਰੀ ਸਭ ਤੋਂ ਪਹਿਲੀ ਤਾਲ, ਮੈਂ ਫਸਟ ਤਾਲ ਸਿੱਖੀ ਕਹਿਰਵਾਂ ਚਲੰਤ। ਧਾ ਗੇ ਨਾ ਤੀ ਨਾ ਗੇ ਤਿੰਨ ਨਾ।
ਤੇ ਹੁਣ ਇੱਕ ਆਹੀ ਕਹਿਰਵਾ ਵਾ। ਧਾ ਟਿਟ ਤਿੰਨ ਤਿੰਨ ਤਾ ਟਿਟ ਧਿਨ ਧਿਨ ਤਿੰਨ ਤਿੰਨ ਤਾ ਟਿਟ ਧਿਨ ਧਿਨ ਧਾ ਟਿਟ ਤਿੰਨ ਤਿੰਨ ਤਾ ਟਿਟ। ਹੁਣ ਨੈਕਸਟ ਆ ਜੀ ਤਿੰਨ ਤਾਲ। ਧਾ ਧਿਨ ਧਿਨ ਧਾ ਧਾ ਧਿਨ ਧਿਨ ਧਾ ਧਾ ਤਿੰਨ ਤਿੰਨ ਤਾ।
ਤੁਸੀਂ ਆਪਣਾ ਨਾਮ ਦੱਸੋ ਜੀ।
ਦਇਆਮੀਤ ਕੌਰ ਖਾਲਸਾ।
ਤੁਹਾਨੂੰ ਹਾਰਮੋਨੀਅਮ ਸਿੱਖੇ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ 4 ਮਹੀਨੇ ਹੋ ਗਏ ਆ।
4 ਮਹੀਨੇ ਹੋ ਗਿਆ। ਤਾਂ ਕਿੰਨਾ ਕੁ ਹੁਣ ਤੱਕ ਆਉਣ ਲੱਗ ਗਿਆ?
5-6 ਸ਼ਬਦ ਆ ਗਏ ਹੋਣੇ ਆ, 4-5।
ਹੁਣ ਤੁਸੀਂ ਅੱਜ ਸਾਨੂੰ ਕੀ ਸੁਣਾਓਗੇ?
ਇੱਕ ਸ਼ਬਦ।
ਹੁਣ ਇਹ ਕਲੀ ਨੇ ਸ਼ਬਦ ਸੁਣਾਉਣਾ, ਇਸ ਤੋਂ ਬਾਅਦ ਜੋ ਇਹ ਕਹਿਣਗੇ ਉਹ।
ਠੀਕ ਆ।
ਇਹੋ ਤਨ ਮੇਰੇ ਹਰ ਕਨਾ, ਇਹੋ ਤਨ ਮੇਰੇ ਹਰ ਕਨਾ। ਇਹੋ ਤਨ ਮੇਰੇ ਹਰ ਕਨਾ, ਹੋ ਤਨ ਮੇਰੇ ਹਰ ਕਨਾ। ਗਾਠ ਨਾ ਬਾਂਧੋ ਬੇਜਣਾ ਖਾਓ, ਗਾਠ ਨਾ ਬਾਂਧੋ ਬੇਜਣਾ ਖਾਓ। ਨਾਮ ਰੇ ਖੇਤੀ ਨਾ ਮੇਰੇ ਨਾ ਮੇਰੇ ਬਾਰੀ, ਨਾ ਮੇਰੇ ਖੇਤੀ ਨਾ ਮੇਰੇ ਬਾਰੀ। ਭਗਤ ਕਰੋ ਜਨ ਸ਼ਰਨ ਤੁਮਾਰੀ, ਭਗਤ ਕਰੋ ਜਨ ਸ਼ਰਨ ਤੁਮਾਰੀ। ਇਹੋ ਤਨ ਮੇਰੇ ਹਰ ਕੋ ਨਾਮ।
ਤੇ ਹੁਣ ਆਪਾਂ ਇਹਨਾਂ ਦੋਨਾਂ ਦਾ ਸੁਮੇਲ, ਇਹਨਾਂ ਤੋਂ ਸ਼ਬਦ ਸੁਣਾਂਗੇ ਤਬਲਾ ਤੇ ਹਾਰਮੋਨੀਅਮ ਦੇ ਨਾਲ। ਤੇ ਵੈਸੇ ਇਹ ਬਹੁਤ ਮਤਲਬ ਕਿਰਪਾ ਦੇ ਨਾਲ ਹੀ ਇਹ ਦਾਤ ਮਿਲਦੀ ਹੈਗੀ, ਕੀਰਤਨ ਦੀ ਦਾਤ ਆ ਜਿਹੜੀ, ਕੀਰਤਨ ਨਿਰਮੋਲ ਹੀਰਾ। ਤੇ ਮੈਨੂੰ ਸ਼ੌਂਕ ਬਹੁਤ ਆ ਕਿ ਮੈਂ ਵੀ ਕੀਰਤਨ ਕਰਾਂ, ਪਰ ਮੇਰੀ ਆਵਾਜ਼ ਨਹੀਂ ਹੈਗੀ ਮੈਂ ਜਿਹਦੇ ਨਾਲ ਕੀਰਤਨ ਕਰ ਸਕਾਂ। ਇੱਕ ਦਿਨ ਮੈਂ ਇਹਨੂੰ ਕੀਰਤਨ ਦਾ ਸ਼ਬਦ ਸਿਖਾ ਰਹੀ ਸੀ, ਕਿਉਂਕਿ ਮੈਨੂੰ ਹਾਰਮੋਨੀਅਮ ਦਾ ਤਾਂ ਬੇਸਿਕ ਫਿਰ ਵੀ ਆਉਂਦਾ ਆ। ਤੇ ਮੈਨੂੰ ਕਹਿੰਦੀ ਤੁਹਾਡੀ ਤੇ ਸੁਰ ਹੀ ਨਹੀਂ ਮਿਲ ਰਹੀ। ਮੈਂ ਕਿਹਾ ਇਸੇ ਕਰਕੇ ਮੈਂ ਕੀਰਤਨ ਨਹੀਂ ਕਰਦੀ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰੀ ਆਵਾਜ਼ ਨਹੀਂ ਹੈਗੀ ਕੀਰਤਨ ਵਾਲੀ। ਤੇ ਬਹੁਤ ਮਹਾਰਾਜ ਦੀ ਕਿਰਪਾ ਦੇ ਨਾਲ ਇੱਦਾਂ ਦੀ ਦਾਤ ਮਿਲਦੀ ਹੈਗੀ ਤੇ ਬੱਚਿਆਂ 'ਤੇ ਬੜੀ ਮਹਾਰਾਜ ਵੱਲੋਂ ਕਿਰਪਾ ਆ ਕਿ ਇੰਨਾ ਸੋਹਣਾ ਇਹ ਕੀਰਤਨ ਕਰਦੇ ਹੈਗੇ, ਇੰਨਾ ਆਨੰਦ ਆਉਂਦਾ ਆ। ਤੇ ਬਾਕੀ ਪਿਛਲੀ ਵੀਡੀਓ ਜਿਵੇਂ ਆਪਾਂ ਗੱਲ ਕਰੀ ਸੀ ਕਿ ਪੇਰੈਂਟਸ 'ਤੇ ਡਿਪੈਂਡ ਕਰਦਾ ਆ ਕਿ ਬੱਚਿਆਂ ਨੂੰ ਕਿੱਦਾਂ ਦੀ ਸਿੱਖਿਆ ਦੇਣੀ ਆ, ਕਿਹੜੀ ਦਾਤ ਦੇਣੀ ਹੈਗੀ, ਕਿਹੜੀ ਚੀਜ਼ ਨਾਲ ਜੋੜਨਾ ਆ। ਤੇ ਭੈਣ ਹੁਣਾਂ ਦੀ ਮਿਹਨਤ ਆ ਕਿ ਇਹਨਾਂ ਨੂੰ ਚੰਗੇ ਪਾਸੇ ਲਾਇਆ ਆ, ਵਧੀਆ ਕੀਰਤਨ ਸਿਖਾਇਆ, ਗੁਰਬਾਣੀ ਵਾਲੇ ਪਾਸੇ ਜੋੜਿਆ ਆ। ਤੇ ਹੁਣ ਆਪਾਂ ਇੱਕ ਸ਼ਬਦ ਸੁਣ ਕੇ ਵੀਡੀਓ ਦੀ ਸਮਾਪਤੀ ਕਰਾਂਗੇ।
ਕੀਤਾ ਜਾ ਤੂੰ ਨਹੀਂ ਮੈਨੂੰ
ਜੋਗ ਕਿਨੋਈ ਮੈਂ ਗੁਣ ਆਵੇ ਕੋ ਗੁਣ ਨਾਹੀ, ਆਪੇ ਤਰਸ ਪਿਓਈ ਤਰਸ ਪਿਆ ਮੈਂ ਰਾਮ। ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਕਾ ਜੀਵਾ, ਤਨ ਮਨ ਥੀਵੈ ਹਰਿਆ ਪੌੜੀ। ਜਿੱਥੇ ਤੂੰ ਸਮਰੱਥ ਜਿੱਥੇ ਕੋਈ ਨਾਹੀ, ਉੱਥੇ ਤੇਰੀ ਰਾਖ ਕੋਈ ਨਾਹੀ, ਉਥੇ ਤੇਰੀ ਰਾਖ ਅਗਨੀ ਉੱਤਮ ਮਾਈ।
ਅਗਨੀ ਉੱਤਮ।
ਸੁਣ ਕੇ ਜਗ ਕੈ ਦੂਤ ਨਾਏ ਤੇਰੇ ਛੱਡ ਜਾਏ। ਭਉ ਜਲ ਬਿਖਮ ਸੰਗਾਹ ਸ਼ਬਦੀ ਪਾਰ ਪਾਏ। ਜਿਨ ਕੋ ਲਗੀ ਬਿੰਦੜਾ ਸਾਜਣ ਮੇਰਾ, ਲੋੜਿੰਦੜਾ ਸਾਜਣ ਮੇਰਾ। ਲੋੜਿੰਦੜਾ ਸਾਜਣ ਮੇਰਾ, ਲੋੜਿੰਦੜਾ ਸਾਜਣ ਮੇਰਾ। ਘਰ ਘਰ ਮੰਗਲ ਗਾਵਨੀ ਕੈ, ਘਰ ਘਰ ਮੰਗਲ ਬਾਣੀ ਕੈ ਕਟ ਕਟ ਤਿਸੈ ਬਸੇਰਾ, ਕਟ ਕਟ ਤਿਸੈ ਬਸੇਰਾ, ਲੋੜਿੰਦੜਾ ਸਾਜਣ ਮੇਰਾ, ਲੋੜਿੰਦੜਾ ਸਾਜਣ ਮੇਰਾ, ਕਰ ਕਰ ਮੰਗਲ ਗਾਵਨੀ ਕੈ।
ਵਾਹਿਗੁਰੂ ਜੀ, ਸਾਡੀ ਤੇ ਇੱਕ ਹੀ ਮਤਲਬ ਕਿ ਬੇਨਤੀ ਹੈ ਸਾਰਿਆਂ ਨੂੰ, ਅੰਮ੍ਰਿਤ ਛਕੋ ਤੇ ਸਿੰਘ ਸਜੋ। ਤੇ ਬਾਕੀ ਮਹਾਰਾਜ ਨੇ ਜਿਹੜਾ ਤਰਨਾ ਨਾ ਜਿਹਨੇ, ਉਹਨੇ ਖੁਦ ਹੀ ਤਰ ਜਾਣਾ ਵਾ। ਜਿੱਦਾਂ ਕਿ ਮਹਾਰਾਜ ਨੇ ਉਹਨੂੰ ਖੁਦ ਹੀ ਤਰਾ ਲੈਣਾ ਜਿਹਨੇ ਤਰਨਾ ਵਾ। ਇਹਦੇ ਸੰਸਾਰ ਸਾਗਰ ਤੋਂ, ਸੰਸਾਰ ਸਾਗਰ ਤੋਂ ਜਿਹਨੇ ਤਰਨਾ, ਜਿਹਨੇ ਬੇੜੇ ਚੜ੍ਹਨਾ, ਉਹਨੇ ਆਪੇ ਬੇੜੇ ਚੜ੍ਹ ਜਾਣਾ। ਬਾਕੀ ਜਿਹੜਾ ਰਹਿ ਗਿਆ ਸੋ ਰਹਿ ਗਿਆ। ਇਸ ਲਈ ਜੇ ਬੇੜੇ ਚੜ੍ਹਨਾ ਤਾਂ ਅੰਮ੍ਰਿਤ ਵੀ ਛਕਣਾ ਪੈਣਾ। ਇਸ ਲਈ ਅੰਮ੍ਰਿਤ ਛਕੋ ਤੇ ਸਿੰਘ ਸਜੋ। ਤੇ ਇੱਕ ਹੋਰ ਚੀਜ਼, ਜਿੱਦਾਂ ਹੁਣ ਪੰਦਰਵਾੜਾ ਚੱਲਣ ਡਿਆ ਸ਼ਹੀਦੀ, ਤੇ ਜਿੱਦਾਂ ਮੈਂ ਉਹਦੇ ਪ੍ਰਤੀ ਕੁਛ ਕਹਿਣਾ ਚਾਹੂੰਗਾ ਕਿ ਜਾਂ ਤਾਂ ਜਿਹਨੂੰ ਚੌਪਈ ਸਾਹਿਬ ਜਾਂ ਜਪੁਜੀ ਸਾਹਿਬ ਇੱਦਾਂ ਦੇ ਪਾਠ ਸਾਹਿਬਾਨ ਆਉਂਦੇ ਆ, ਕੰਠ ਆ, ਜ਼ਬਾਨੀ ਕੰਠ ਆ ਜਾਂ ਉੱਦਾਂ ਕਰ ਸਕਦਾ ਵਾ, ਜੇ ਉਹਦੇ ਕੋਲ ਇੰਨਾ ਟਾਈਮ ਹੈਗਾ ਵਾ ਕਿ ਮਤਲਬ ਕਿ ਉਹ ਗੁਟਕਾ ਸਾਹਿਬ ਤੋਂ ਜਾਂ ਆਪਣੇ ਫੋਨ ਤੋਂ ਵੇਖ ਕੇ ਕਰ ਸਕੇ। ਤੇ ਵੈਸੇ ਤਾਂ ਟਾਈਮ ਕੱਢਣਾ ਚਾਹੀਦਾ, ਦਸਵੰਧ ਟਾਈਮ ਦਾ ਵੀ ਦਸਵੰਧ ਕੱਢਣਾ ਚਾਹੀਦਾ। ਜਿੱਦਾਂ ਮਾਇਆ 'ਚੋਂ 10% ਦਸਵੰਧ ਕੱਢੀਦਾ, ਉੱਦਾਂ ਟਾਈਮ 'ਚੋਂ ਜਿੱਦਾਂ 24 ਘੰਟੇ ਆ ਨਾ, ਉਹਨਾਂ ਦੇ 10% ਯਾਨੀ ਢਾਈ ਬਣਦੇ ਨਾ, ਹਾਂ, 2.5 ਘੰਟੇ ਦਸਵੰਧ ਕੱਢਣਾ ਚਾਹੀਦਾ। ਜ਼ਰੂਰ ਇੱਦਾਂ ਦੀਆਂ ਕਲਾ ਜਿੱਦਾਂ ਗੱਤਕਾ ਹੋ ਗਿਆ, ਤਬਲਾ ਵਗੈਰਾ ਹੋ ਗਿਆ, ਹਾਰਮੋਨੀਅਮ, Kirtan, ਕਵੀਸ਼ਰੀ, ਢਾਡੀ, ਢਾਡ ਕਲਾ, ਤੇ ਤੁਹਾਨੂੰ ਇੱਦਾਂ ਦੀ ਕਲਾ ਜ਼ਰੂਰ ਸਿੱਖਣੀ ਚਾਹੀਦੀ ਬਹੁਤ। ਜਿੱਦਾਂ ਕਿ ਮੈਂ ਹੁਣ 11 ਸਾਲਾਂ ਦਾ ਅਤੇ ਮੈਂ ਇੰਨੀ ਛੇਤੀ ਮਤਲਬ ਕਿ ਇੰਨੇ ਵੱਡੇ ਚੈਨਲ ਦੀ ਵੀਡੀਓ 'ਤੇ ਆ ਗਿਆ, ਅਤੇ ਤੁਸੀਂ ਤਾਂ ਸਗੋਂ ਤੁਹਾਡੇ ਕੋਲ ਮਤਲਬ ਕਿ ਮੈਂ ਤਾਂ 4 ਮਹੀਨੇ ਹੋਏ ਸਿੱਖਣ ਨੂੰ, ਅਤੇ ਇੱਦਾਂ ਦੀ ਕਲਾ ਸਿੱਖੋ, ਇਹਦੇ ਕਲਾ ਦਾ ਬਹੁਤ ਮੁੱਲ ਆ, ਮੁੱਲ ਆ। ਜਿੱਦਾਂ ਕਿ ਤੁਸੀਂ ਵੱਡੇ ਵੱਡੇ ਮਹਾਂਪੁਰਸ਼ ਜਿਹੜੇ ਹੈਗੇ ਆ, ਜਿੱਦਾਂ ਸੰਤ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਕੁਲਵੰਤ ਸਿੰਘ ਜੀ, ਇੱਦਾਂ ਦੇ ਮਹਾਂਪੁਰਸ਼, ਇਹ ਜੇ ਉਹਨਾਂ ਨੂੰ ਜਿੱਦਾਂ ਕਿ ਹੁਣ ਬੱਚੇ ਆ ਨਾ, ਜਿੱਦਾਂ ਕਿ ਵੱਡੇ ਰਾਗੀ ਸਾਹਿਬਾਨ ਹੁੰਦੇ ਆ, ਰਾਗੀ ਸਾਹਿਬ ਹੁੰਦੇ ਅਤੇ ਉਹ ਉਹਨਾਂ ਨੂੰ ਮਤਲਬ ਕਿ ਪਿਆਰ ਦਿੰਦੇ ਆ, ਪਰ ਜਿਹੜੇ ਛੋਟੇ ਬੱਚੇ ਹੁੰਦੇ ਨਾ, ਉਹ ਰੱਬ ਦਾ ਰੂਪ ਹੁੰਦੇ ਆ, ਅਤੇ ਜੇ ਉਹਨਾਂ ਨੂੰ ਇੱਦਾਂ ਦੀਆਂ ਕਲਾ ਆਉਂਦੀਆਂ ਹੋਣ ਨਾ, ਅਤੇ ਜਿਹੜੇ ਮਹਾਂਪੁਰਸ਼ ਹੁੰਦੇ ਆ ਉਹ ਉਹਨਾਂ ਨੂੰ ਜ਼ਿਆਦਾ ਪਿਆਰ ਦਿੰਦੇ ਆ। ਅਤੇ ਇੱਦਾਂ ਦੀਆਂ ਕਲਾ ਸਿੱਖੋ, ਸਿੰਘ ਸਜੋ, ਅੰਮ੍ਰਿਤ ਛਕੋ ਅਤੇ ਸਿੰਘ ਸਜੋ। ਅਤੇ
ਇੱਥੇ ਵੀਡੀਓ ਦਾ ਅੱਜ ਐਂਡ ਕਰਦੇ ਹਾਂ।
ਇੱਥੇ ਵੀਡੀਓ ਦਾ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।